ਪਰਨੀਤ ਕੌਰ,
ਮਹਾਰਾਣੀ ਪ੍ਰਨੀਤ ਕੌਰ, ਮਹਾਰਾਣੀ ਪ੍ਰਨੀਤ ਕੌਰ।
ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਜਿੰਦਾਬਾਦ। ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਨਰਿੰਦਰ ਭਾਈ ਮੋਦੀ।
ਬੀਜੇਪੀ ਪਾਰਟੀ ਦੇ ਆਗੂ ਗੁਰਬਖਸ਼ ਸਿੰਘ ਪੰਨੂ ਅੱਜ ਘੱਗੇ ਤੋਂ ਆਪਣੇ ਕਾਫਲੇ ਨਾਲ ਰੈਲੀ ਦੇ ਪਟਿਆਲਾ ਪੀਐਮ ਮੋਦੀ ਦੇ welcome ਲਈ ਅੱਜ ਇੱਥੋਂ ਰਵਾਨਾ ਹੋ ਰਹੇ ਨੇ। ਉਹਨਾਂ ਦੀ ਰੈਲੀ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ। ਆਪਾਂ ਗੁਰਬਖਸ਼ ਸਿੰਘ ਪੰਨੂ ਜੀ ਨਾਲ ਤੇ ਉਹਨਾਂ ਦੀ ਮਿਸਿਜ ਨਾਲ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਅੱਜ ਤੁਸੀਂ ਪੀਐਮ ਮੋਦੀ ਜੀ ਦੀ ਰੈਲੀ 'ਚ ਸ਼ਾਮਿਲ ਹੋਣ ਜਾ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਤੁਸੀਂ? ਆਪਣੇ ਕਾਫੀ ਕਾਫਲਾ ਤੁਸੀਂ ਇੱਥੋਂ ਨਾਲ ਲੈ ਕੇ ਤੁਰੇ ਹੋ ਆਪਣੇ।
ਹਾਂ ਹਾਂਜੀ, ਅੱਜ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਰੈਲੀ ਹੈ ਪਟਿਆਲੇ ਵਿਖੇ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਹੱਕ ਦੇ ਵਿੱਚ, ਜਿਹਦੇ ਵਿੱਚ ਅਸੀਂ ਆਪਣੇ ਪਿੰਡ ਨਗਰ ਦੇ, ਆਪਣੇ ਵਾਰਡ ਦੇ ਸਾਰੇ ਵਾਸੀ ਨੇ ਸਾਡੇ ਜਿਹੜੇ, ਉਹਨਾਂ ਨੂੰ ਲੈ ਕੇ ਅਸੀਂ ਮਾਨਨੀय ਮੋਦੀ ਸਾਹਿਬ ਦੀ ਰੈਲੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਜਾ ਰਹੇ ਹਾਂ। ਮੈਂ, ਮੇਰੀ ਵਾਈਫ ਨੇ ਸੁਖਜਿੰਦਰ ਕੌਰ ਪੰਨੂ ਕੌਂਸਲਰ ਨੇ, ਸੁਰਿੰਦਰ ਕੌਰ ਨੇ ਸਾਡੇ ਮਹਿਲਾ ਦੇ ਆਗੂ, ਉਹਨਾਂ ਦੇ ਨਾਲ ਉਹਨਾਂ ਦੀਆਂ ਸਾਥਣਾਂ ਨੇ, ਗੁਰਵਿੰਦਰ ਸਿੰਘ ਹੈ ਤੇ ਹੋਰ ਸਾਡੇ ਸਾਰੇ ਬਹੁਤ ਸਾਰੇ ਸਾਥੀ ਨੇ ਜਿਹੜੇ ਮਹਾਰਾ ਮਹਾਰਾਣੀ ਪ੍ਰਨੀਤ ਕੌਰ ਜੀ ਦੀ ਸਪੋਰਟ ਦੇ ਵਿੱਚ ਘੱਗੇ ਤੋਂ ਅਸੀਂ ਬੜਾ ਵੱਡਾ ਕਾਫਲਾ ਲੈ ਕੇ ਜਾ ਰਹੇ ਹਾਂ। ਸਾਨੂੰ ਆਸ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਜਿਹੜੇ ਸਮੁੱਚੇ ਦੇਸ਼ ਦੇ ਵਿੱਚ ਭਾਜਪਾ ਦੇ ਹੱਕ ਦੇ ਵਿੱਚ VOTING ਹੋਣੀ ਹੈ ਔਰ ਚਾਰ ਤਰੀਕ ਨੂੰ ਦੇਸ਼ ਦੀ ਸਰਕਾਰ ਬਣ ਜਾਣੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ। ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ। ਆਓ ਜੀ।
ਤੁਸੀਂ ਦੇਖ ਸਕਦੇ ਹੋ ਗੁਰਬਖਸ਼ ਸਿੰਘ ਪੰਨੂ ਆਪਣੇ ਕਾਫਲੇ ਨੂੰ ਪਟਿਆਲੇ ਲਈ ਰਵਾਨਾ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ।
ਬਹਿ ਜਾ ਬਾਈ ਜੱਗੀ, ਬਹਿ ਜਾ।
ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ, ਨਰਿੰਦਰ ਭਾਈ ਮੋਦੀ।
ਬੋਲੇ ਸੋਨਹਾ।
ਪ੍ਰਧਾਨ ਸੁਨੀਲ ਜਾਖੜ ਜੀ, ਸਾਰੀ ਬੀਜੇਪੀ ਦੀ ਲੀਡਰਸ਼ਿਪ, ਸਾਡੇ ਸੰਗਰੂਰ ਹਲਕੇ ਤੋਂ ਕੈਂਡੀਡੇਟ।
ਅਰਵਿੰਦ ਖੰਨਾ ਜੀ, ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਗੇਜਾ ਰਾਮ ਵਾਲਮੀਕੀ ਜੀ ਔਰ ਮੇਰੀ ਬੇਟੀ ਸਮਾਨ ਕੈਂਡੀਡੇਟ ਬਠਿੰਡੇ ਤੋਂ ਪਰਮਪਾਲ ਕੌਰ ਜੀ। ਪਹਿਲੇ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਵੇਰ ਤੋਂ ਇਸ ਤਪਦੀ ਧੁੱਪ ਦੇ ਵਿੱਚ ਅੱਜ ਔਖਾ ਸਮਾਂ ਕੱਢ ਕੇ ਤੁਸੀਂ ਆਏ ਔਰ ਮੇਰੀ ਜਿਹੜੀ ਹਿੰਮਤ ਹੈ, ਮੇਰਾ ਜਿਹੜਾ ਮਨੋਬਲ ਹੈ, ਬਹੁਤ ਬੜਾਇਆ। ਇੱਕ ਇੱਕ ਦਾ ਧੰਨਵਾਦ। ਧੰਨਵਾਦ ਬੀਜੇਪੀ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤਾ, ਜਿਹੜੀ ਲੀਡਰਸ਼ਿਪ ਨੇ ਮੈਨੂੰ ਹੌਸਲਾ ਦਿੱਤਾ, ਜਿਹੜੇ ਸਟੇਜ ਤੇ ਬੈਠੇ ਨੇ ਮੇਰੇ ਸਨਮਾਨ ਯੋਗ ਸਾਰੇ ਲੀਡਰ ਔਰ ਉਹਨਾਂ ਤੋਂ ਜ਼ਿਆਦਾ ਸਨਮਾਨਯੋਗ ਜਿਹੜੇ ਮੇਰੇ ਸਾਹਮਣੇ ਬੈਠੇ ਨੇ। ਕਈ ਲੋਕ ਤੁਸੀਂ ਸਟੇਜ ਤੇ ਨਹੀਂ ਆ ਸਕੇ, ਪਰ ਮੈਨੂੰ ਪਤਾ ਹੈ ਕਿ ਤੁਸੀਂ ਕਿੰਨਾ ਕੰਮ ਕਰਦੇ ਹੋ ਔਰ ਤੁਹਾਡਾ ਜੇ ਹਿੱਸਾ ਨਾ ਪੈਂਦਾ ਹੋਏਗਾ ਤਾਂ ਅਸੀਂ ਸ਼ਾਇਦ ਅੱਜ ਇਸ ਭਰਵੀਂ ਰੈਲੀ ਦੇ ਵਿੱਚ, ਜਿਹਦੀ ਜਿੱਤ ਯਕੀਨੀ ਹੈ ਪਹਿਲੀ ਤਰੀਕ ਦੇ ਬਾਅਦ, ਅਸੀਂ ਇੱਥੇ ਨਾ ਹੁੰਦੇ। ਇੱਕ ਇੱਕ ਦਾ ਜਿਹੜਾ ਸਟੇਜ ਤੇ ਨਹੀਂ ਆ ਸਕਿਆ, ਤੁਹਾਡਾ ਦਿਲੋਂ ਧੰਨਵਾਦ ਔਰ ਮੈਂ ਤੁਹਾਡਾ ਕਦੀ ਅਹਿਸਾਨ ਨਹੀਂ ਭੁੱਲ ਸਕਦੀ।